ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਨਵਾਂ ਕਰੇਲਿਆਂ ਦਾ ਬੂਟਾ ਦਿਖਾਉਣੀ ਆ। ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਨੇ ਮੇਰੀਆਂ ਰੈਗੂਲਰ ਵੀਡੀਓ ਦੇਖੀਆਂ ਉਹਨਾਂ ਨੂੰ ਪਤਾ ਹੀ ਹੋਣਾ ਕਿ ਇਹ ਆਪਣੇ ਆਪ ਹੀ ਉੱਗਿਆ ਸੀ ਡਰੈਗਨ ਦੇ ਵਿੱਚ। ਪਹਿਲਾਂ ਉਧਰ ਉੱਗਿਆ ਸੀ ਆਪਣੇ ਆਪ ਤੇ ਉਹਦੇ ਆਪਾਂ ਬਹੁਤ ਕਰੇਲੇ ਖਾਦੇ, ਤੇ ਹੁਣ ਇਹ ਵੀ ਜਿਹੜਾ ਆਪਣੇ ਆਪ ਹੀ ਉੱਗਿਆ ਸੀਗਾ। ਦੇਸੀ ਬੀਜਾਂ ਦਾ ਮੈਂ ਕਮਾਲ ਦਿਖਾ ਰਹੀ ਹਾਂ ਤੁਹਾਨੂੰ ਕਿ ਇੱਥੇ ਉੱਗਿਆ ਇਹ ਡਰੈਗਨ ਦੇ ਵਿੱਚ ਬੂਟਿਆਂ 'ਚ, ਤੇ ਮੈਂ ਇਹਨੂੰ ਪੱਟਿਆ ਨਹੀਂ, ਤੇ ਅੱਜ ਇਹਨੂੰ ਕਰੇਲੇ ਦੇਖ ਲਓ ਲੱਗਣੇ ਸਟਾਰਟ ਹੋ ਚੁੱਕੇ ਆ। ਆਹ ਦੇਖੋ ਇੱਧਰ ਡਰੈਗਨ ਫਰੂਟ ਦੀਆਂ ਨਾ ਜੜ੍ਹਾਂ ਨੇ ਕਿੱਦਾਂ ਪਕੜ ਪਾਈ ਆ ਕੰਧ ਨੂੰ। ਤੇ ਹੁਣ ਮੈਨੂੰ ਲੱਗ ਰਿਹਾ ਵੀ ਜਦੋਂ ਇਹਨਾਂ ਨੂੰ ਪੇਂਟ ਕੀਤਾ ਨਾ ਕੰਧਾਂ ਨੂੰ, ਤਾਂ ਫਿਰ ਬਹੁਤ ਦਿੱਕਤ ਹੋਊਗੀ। ਕਿੱਦਾਂ ਲਾਵਾਂਗੇ ਇਹਨਾਂ ਨੂੰ ਫਿਰ? ਜੇ ਲਾਵਾਂਗੇ ਤਾਂ ਬੂਟੇ ਸਾਰੇ ਖਰਾਬ ਹੋ ਜਾਣੇ ਆ। ਹੁਣ ਜਾਂ ਤਾਂ ਡਰੈਗਨ ਰਹਿਣਗੇ ਤੇ ਜਾਂ ਫਿਰ ਕੰਧ ਰਹੂਗੀ ਜੀ। ਜੇ ਇਹਨਾਂ ਦਾ ਕੋਈ ਹੋਰ ਹੱਲ ਹੁੰਦਾ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਮੇਨ ਅੱਜ ਮੈਂ ਲੱਗੀ ਸੀਗੀ ਜੀ ਲਾਲ ਭਿੰਡੀਆਂ ਤੋੜਨ। ਫਸਟ ਵਾਰੀ ਤੋੜ ਰਹੀ ਅੱਜ ਮੈਂ ਇਹਨਾਂ ਦੀਆਂ ਭਿੰਡੀਆਂ। ਤੇ ਫਸਟ ਭਿੰਡੀ ਦੀ ਤੁੜਾਈ ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਹੁਤ ਜ਼ਿਆਦਾ ਹਾਰਡ ਹੁੰਦੀ ਆ। ਮਿਕਸ ਹੀ ਤੋੜ ਲੈਣੀਆਂ ਮੈਂ ਸਾਰੀਆਂ ਹੀ ਜਿੰਨੀਆਂ ਵੀ ਹੋਈਆਂ, ਵੈਸੇ ਜ਼ਿਆਦਾ ਮੇਨ ਅੱਜ ਲਾਲ ਹੀ ਆ। ਭਿੰਡੀਆਂ ਖਾਣ ਤੋਂ ਵੀ ਜ਼ਿਆਦੀਆਂ ਹੋ ਜਾਂਦੀਆਂ ਇੰਨੇ ਬੂਟਿਆਂ ਨਾਲੋਂ, ਪਰ ਮੈਨੂੰ ਲੱਗਦਾ ਮੇਰੇ ਕੋਲ ਚਾਲੀ ਕੁ ਬੂਟੇ ਹਜੇ ਵੀ ਹੋਣੇ ਆ, ਤੇ ਪਰ ਮੈਂ ਪੱਟੇ ਵੀ ਬਹੁਤ ਜ਼ਿਆਦਾ ਆ, ਕਿਉਂਕਿ ਜਦੋਂ ਕੋਈ ਨਵੀਂ ਸਬਜ਼ੀ ਲਗਾਉਣੀ ਹੁੰਦੀ ਹੈ ਨਾ, ਫਿਰ ਮੈਂ ਪੱਟ ਦਿੰਦੀ ਵਿੱਚੋਂ ਜਿਹੜਾ ਮੈਨੂੰ ਲੱਗੇ ਵੀ ਬੂਟਾ ਖਰਾਬ ਹੋ ਚੁੱਕਾ। ਜਿੱਦਾਂ ਹੁਣ ਆਹ ਦੇਖੋ, ਆਹ ਸੁੱਕ ਸੁੱਕ ਰਿਹਾ ਬੂਟਾ ਨਾ, ਤੇ ਇਹਦੀ ਇਹਦੀ ਫਿਰ ਮੈਂ ਕਟਾਈ ਕਰ ਦੇਣੀ ਆ, ਤੇ ਇਹਦੇ ਵਿੱਚ ਮੈਂ ਹੋਰ ਕੋਈ ਬੂਟਾ ਥੋੜ੍ਹੀ ਰੂੜੀ ਪਾਉਣੀ ਤੇ ਪਾ ਕੇ ਫਿਰ ਮੈਂ ਜਾਂ ਗੋਭੀ ਲਗਾ ਦੇਣੀ ਆ ਜਾਂ ਬਰੋਕਲੀ, ਜੋ ਵੀ ਮਤਲਬ ਸਰਦੀਆਂ ਵਾਲੀਆਂ ਸਬਜ਼ੀਆਂ ਹੁੰਦੀਆਂ ਉਹ ਫਿਰ ਮੈਂ ਇਹਦੇ ਵਿੱਚ ਲਗਾ ਦਿੰਦੀ ਇੱਦਾਂ। ਤੇ ਤੁਸੀਂ ਵੀ ਮਤਲਬ ਗਮਲੇ ਹਰ ਵਾਰੀ ਲੈਣ ਦੀ ਜ਼ਰੂਰਤ ਨਹੀਂ ਹੁੰਦੀ, ਜਿਹੜੀਆਂ ਗਰਮੀਆਂ ਵਾਲੀਆਂ ਸਬਜ਼ੀਆਂ ਉਹਨਾਂ ਨੂੰ ਪੱਟੀ ਜਾਓ ਤੁਸੀਂ, ਤੇ ਉਹਦੇ ਵਿੱਚ ਥੋੜ੍ਹੀ ਗੋਬਰ ਮਿਕਸ ਕਰੋ। ਕੋਈ ਜੇ ਤੁਸੀਂ ਕੈਮੀਕਲ ਵਰਤਦੇ ਹੋ ਤਾਂ ਉਸ ਹਿਸਾਬ ਨਾਲ ਤੁਸੀਂ ਜਿਹੜੇ ਵੀ ਖਾਦ ਵਗੈਰਾ ਆਉਂਦੇ ਆ ਉਹ ਪਾ ਕੇ ਤੁਸੀਂ ਤੇ ਬੂਟੇ ਦੁਬਾਰਾ ਦੁਬਾਰਾ ਲਗਾਈ ਜਾਓ, ਕਿਉਂਕਿ ਛੱਤ 'ਤੇ ਆਪਾਂ ਮਿੱਟੀ ਦੁਬਾਰਾ ਦੁਬਾਰਾ ਤਾਂ ਚੜ੍ਹਾ ਨਹੀਂ ਸਕਦੇ ਇੰਨੀ। ਤੇ ਗੋਬਰ ਤਾਂ ਮੈਂ ਚੜ੍ਹਾਉਂਦੀ ਰਹਿੰਦੀ ਹਾਂ ਥੋੜ੍ਹਾ ਥੋੜ੍ਹਾ, ਮੇਰੇ ਕੋਲ ਕਈ ਤਰ੍ਹਾਂ ਦਾ ਪਿਆ, ਲਿਕਵਿਡ ਵੀ ਬਣਾਇਆ ਹੋਇਆ, ਦੂਜਾ ਵੀ, ਮਤਲਬ ਚਾਰ ਪੰਜ ਤਰ੍ਹਾਂ ਦਾ ਮੈਂ ਰੱਖਿਆ ਹੋਇਆ ਗੋਬਰ। ਤੇ ਮੁੱਢਾਂ ਨੂੰ ਭਿੰਡੀਆਂ ਜਿਹੜੀਆਂ ਲੱਗ ਰਹੀਆਂ ਨਾ ਹੁਣ, ਉਹ ਬਹੁਤ ਵਧੀਆ ਲੱਗ ਰਹੀਆਂ ਆ। ਤੇ ਮੈਂ ਸੋਚਿਆ ਵੀ ਜਿਹੜਾ ਆਉਂਦੇ ਸਾਲ ਭਿੰਡੀ ਲਗਾਉਣੀ ਆ ਨਾ, ਤੇ ਉਹ ਆਪਾਂ ਥੋੜ੍ਹੇ ਵੱਡੇ ਕੰਟੇਨਰਾਂ 'ਚ ਲਗਾਵਾਂਗੇ। ਇਹਨਾਂ 'ਚ ਲਗਾਈ ਸੀਗੀ ਮੈਂ, ਆਹ ਜਿਹੜੇ ਹੁੰਦੇ ਆ ਇਸ ਤਰ੍ਹਾਂ ਦੇ ਆਹ ਸਬਜ਼ੀਆਂ ਵਾਲੀਆਂ ਪੇਟੀਆਂ ਹੁੰਦੀਆਂ ਨਾ, ਇਹਨਾਂ 'ਚ ਦੋ ਦੋ ਬੂਟੇ ਲਗਾਏ ਹੋਏ ਆ। ਪਰ ਬੂਟਿਆਂ ਦੀ ਹਾਈਟ ਤੁਸੀਂ ਦੇਖੋ ਕਿੰਨੀ ਕਿੰਨੀ ਹੋ ਗਈ ਆ, ਅੱਠ ਅੱਠ ਫੁੱਟ ਦੇ ਕਰੀਬ ਹੋ ਗਈ ਹਾਈਟ ਇਹਨਾਂ ਦੀ ਇਹਦੇ ਵਿੱਚ ਹੀ। ਤੇ ਜੇ ਇੱਕ ਬੂਟਾ ਹੁੰਦਾ ਤਾਂ ਫਿਰ ਇਸ ਤੋਂ ਵੀ ਵੱਡੀਆਂ ਹੋ ਜਾਣੀਆਂ ਸੀਗੀਆਂ। ਤੇ ਦੋ ਬੂਟੇ ਆ ਤਾਂ ਵੀ ਤੁਸੀਂ ਦੇਖ ਲਓ ਵੀ ਕਿੰਨੀਆਂ ਕਿੰਨੀਆਂ ਵੱਡੀਆਂ ਹੋ ਗਈਆਂ ਇਹ, ਕਿ ਬਿਨਾਂ ਕਿਸੇ ਕੈਮੀਕਲ, ਡੀ ਏ ਪੀ, ਯੂਰੀਆ, ਕਿਸੇ ਚੀਜ਼ ਤੋਂ ਬਿਨਾਂ। ਤੇ ਜੇ ਆਪਾਂ ਇਹਨਾਂ ਨੂੰ ਖਾਦ ਪਾਵਾਂਗੇ ਤਾਂ ਮੈਨੂੰ ਲੱਗਦਾ ਵੀ ਇਹ ਤਾਂ ਹੋਰ ਹਲੇ ਦੋ ਦੋ ਫੁੱਟ ਚਲੀਆਂ ਜਾਣਗੀਆਂ।
ਪਰ ਜਿਹੜੀ ਵਧੀਆ ਭਿੰਡੀ ਆ ਨਾ, ਉਹ ਮੁੱਢ ਨੂੰ ਹੀ ਲੱਗਦੀ ਆ ਹੁਣ। ਤੇ ਮੈਂ ਸੋਚਦੀ ਸੀ ਵੀ ਇਹਨਾਂ ਨੂੰ ਹੁਣ ਮੈਂ ਜਾਂ ਤਾਂ ਉੱਤੋਂ ਕੱਟ ਦੇਵਾਂ, ਕਿਉਂਕਿ ਦੋ ਬੰਨੀ ਇੰਨੀ ਇਹਨਾਂ ਨੂੰ ਹੁਣ ਨਾ ਖੁਰਾਕ ਨਹੀਂ ਮਿਲ ਰਹੀ ਹੈਗੀ, ਵੀ ਥੱਲੇ ਵੀ ਫਲ ਲੱਗ ਰਿਹਾ ਆ ਇਹਨਾਂ ਦੇ ਮੁੱਢਾਂ ਨੂੰ ਤੇ ਉੱਪਰ ਵੀ ਫਲ ਲੱਗ ਰਿਹਾ ਆ। ਆ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਭਿੰਡੀ ਜਿਹੜੀ ਨਾ ਮੁੱਢਾਂ ਨੂੰ ਲੱਗ ਰਹੀ ਆ। ਚਾਰ ਚਾਰ ਪੰਜ ਪੰਜ ਭਿੰਡੀਆਂ ਇੱਕੋ ਹੀ ਬੂਟੇ ਨੂੰ ਲੱਗੀਆਂ ਹੋਈਆਂ। ਪਰ ਮੈਂ ਇਹਨਾਂ ਨੂੰ ਲਗਭਗ ਹਫ਼ਤੇ ਦੇ ਵਿੱਚ ਇੱਕ ਵਾਰੀ, ਦੋ ਵਾਰੀ, ਮਤਲਬ ਜਦੋਂ ਵੀ ਮੇਰੇ ਕੋਲ ਲੱਸੀ ਹੋਵੇ ਨਾ, ਤੇ ਉਹ ਮੈਂ ਇਹਨਾਂ ਨੂੰ ਪਾ ਕੇ ਜ਼ਰੂਰ ਜਾਂਦੀ ਹਾਂ। ਮਤਲਬ ਜਦੋਂ ਆਪਾਂ ਦੁੱਧ ਵਗੈਰਾ ਰਿੜਕੀਦਾ ਨਾ, ਤੇ ਉਹ ਜਦੋਂ ਹੀ ਮੇਰੇ ਕੋਲ ਹੋਵੇ ਤਾਂ ਫਿਰ ਮੈਂ ਇੱਥੇ ਸਾਰੀ ਇਹਨਾਂ ਭਿੰਡੀਆਂ ਦੇ ਬੂਟਿਆਂ ਨੂੰ ਹੀ ਪਾਉਂਦੀ ਹੁੰਦੀ ਜ਼ਿਆਦਾਤਰ। ਤੇ ਕਈ ਵਾਰੀ ਮੈਂ ਇਹਨਾਂ ਨੂੰ ਦੁੱਧ ਵਗੈਰਾ ਇਸ ਤਰ੍ਹਾਂ ਥੋੜ੍ਹਾ ਲਿਕੁਇਡ ਬਣਾ ਕੇ ਉਹਦਾ ਲਗਭਗ ਦੋ ਤਿੰਨ ਚਮਚ ਤੁਸੀਂ ਪਾ ਲਓ ਇੱਕ ਲੀਟਰ ਪਾਣੀ ਦੇ ਵਿੱਚ, ਉਹ ਮਿਕਸ ਕਰਕੇ ਤੇ ਉਹ ਵੀ ਮੈਂ ਇਹਨਾਂ ਨੂੰ ਪਾ ਕੇ ਜਾਂਦੀ ਹਾਂ, ਤਾਂ ਕਿ ਜਿਹੜੀ ਕੈਲਸ਼ੀਅਮ ਦੀ ਕਮੀ ਆ ਉਹ ਪੂਰੀ ਹੁੰਦੀ ਰਹੇ ਨਾਲੋਂ ਨਾਲ। ਬਾਕੀ ਤੁਸੀਂ ਜੋ ਵੀ ਵਰਤਦੇ ਹੋ ਔਰਗੈਨਿਕ ਕੈਮੀਕਲ, ਉਹ ਤੁਹਾਡੀ ਆਪਣੀ ਇੱਛਾ ਵਾ। ਜੇ ਤਾਂ ਤੁਸੀਂ ਨਵੀਂ ਨਵੀਂ ਗਾਰਡਨਿੰਗ ਸ਼ੁਰੂ ਕੀਤੀ ਆ ਤਾਂ ਫਿਰ ਤੁਹਾਡੇ ਕੋਲ ਔਰਗੈਨਿਕ ਜਿਹੜਾ ਉਹ ਨਹੀਂ ਹੋਣਾ, ਜਿੱਥੋਂ ਤੱਕ ਮੈਨੂੰ ਲੱਗਦਾ ਆ, ਕਿਉਂਕਿ ਇਹਦੇ ਵਾਸਤੇ ਮਿਹਨਤ ਬਹੁਤ ਚਾਹੀਦੀ, ਬਹੁਤ ਸਮਾਂ ਚਾਹੀਦਾ ਆ, ਫਿਰ ਜਾ ਕੇ ਕਿਤੇ ਜਿਹੜੀ ਔਰਗੈਨਿਕ ਚੀਜ਼ ਹੈ ਨਾ ਉਹ ਪੈਦਾ ਹੁੰਦੀ ਆ। ਤੇ ਮੇਨ ਆ ਵੀ ਇਹਦੇ ਵਿੱਚ ਮਿਹਨਤ, ਜਿੱਥੋਂ ਤੱਕ ਮੈਨੂੰ ਲੱਗਦਾ ਆ, ਕਿਉਂਕਿ ਸਮਾਂ ਬਹੁਤ ਕੱਢਣਾ ਪੈਂਦਾ ਇਹਨਾਂ ਚੀਜ਼ਾਂ ਵਾਸਤੇ, ਮਿੱਟੀ ਵਾਸਤੇ। ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਕਿ ਇੱਕ ਬੂਟਾ ਆਪਾਂ ਨੂੰ ਦਸ ਦਸ ਵਾਰੀ ਵੀ ਸਾਨੂੰ ਲਗਾਉਣਾ ਪੈ ਜਾਂਦਾ ਵਾ, ਉਹ ਸੁੱਕ ਜਾਂਦਾ ਜਾਂ ਫੰਗਸ ਲੱਗ ਜਾਂਦੀ, ਮਤਲਬ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਨਾ ਉਹ ਆਉਂਦੀਆਂ ਔਰਗੈਨਿਕ ਦੇ ਵਿੱਚ। ਪਰ ਜਦੋਂ ਤੁਹਾਡੀ ਇੱਕ ਵਾਰੀ ਮਿੱਟੀ ਤਿਆਰ ਹੋ ਗਈ, ਇੱਕ ਦੋ ਸਾਲ ਮਤਲਬ ਕੋਈ ਤੁਸੀਂ ਥੱਲਿਓਂ ਮਿੱਟੀ ਨਹੀਂ ਲੈ ਕੇ ਆਉਂਦੀ ਖੇਤ 'ਚੋਂ, ਕੋਈ ਬਿਮਾਰੀ ਵਗੈਰਾ ਨਵੀਂ ਨਹੀਂ ਲੱਗੀ ਉਹਨੂੰ, ਤਾਂ ਫਿਰ ਆਸਾਨ ਹੋ ਜਾਂਦਾ। ਜਿੱਦਾਂ ਕਿ ਹੁਣ ਮੇਰੇ ਤਾਂ ਤਿੰਨ ਚਾਰ ਸਾਲ ਹੋ ਗਏ ਆ ਮੈਨੂੰ ਮਿੱਟੀ ਇੱਥੇ ਲਿਆਂਦੀ ਹੋਈ ਨੂੰ ਛੱਤ 'ਤੇ, ਤੇ ਕੋਈ ਨਵੀਂ ਬਿਮਾਰੀ ਨਹੀਂ ਇਹਨਾਂ ਦੇ ਵਿੱਚ ਹੁਣ ਆ ਰਹੀ ਹੈਗੀ। ਬਸ ਆਹ ਹੀ ਆ ਵੀ ਤੇਲਾ, ਮਾੜੀ ਮੋਟੀ ਕੋਈ ਸੁੰਡੀ ਵਗੈਰਾ ਆ ਗਈ, ਹੋਰ ਕੋਈ ਫੰਗਸ ਵਗੈਰਾ ਹੁਣ ਨਹੀਂ ਲੱਗਦੀ ਹੈਗੀ। ਤੇ ਇਸ ਕਰਕੇ ਮੈਨੂੰ ਥੋੜ੍ਹੀ ਹੁਣ ਆਸਾਨੀ ਹੋਈ ਆ। ਪਰ ਫਿਰ ਵੀ ਹਲੇ ਵੀ ਮੈਂ ਕਈ ਵਾਰੀ ਚਾਰ ਚਾਰ ਪੰਜ ਪੰਜ ਵਾਰੀ ਵੀ ਬੀਜ ਲਗਾ ਦਿੰਦੀ ਆ ਤਾਂ ਉਹ ਸੁੱਕ ਜਾਂਦੇ। ਕਈ ਵਾਰੀ ਟਾਈਮ ਹੀ ਨਹੀਂ ਹੁੰਦਾ ਆਪਣੇ ਕੋਲ ਕੋਈ ਔਰਗੈਨਿਕ ਚੀਜ਼ ਪਾਉਣ ਦਾ, ਕਈ ਵਾਰੀ ਕਿਤੇ ਚਲੇ ਜਾਈਦਾ ਤਾਂ, ਕਈ ਵਾਰੀ ਪਾਣੀ ਘੱਟ ਵੱਧ ਪਾਤਾ ਕਿਸੇ ਨੇ ਤਾਂ, ਤੇ ਸਮੱਸਿਆਵਾਂ ਚੱਲਦੀਆਂ ਰਹਿੰਦੀਆਂ ਨਾਲੋਂ ਨਾਲ। ਪਰ ਕੋਸ਼ਿਸ਼ ਕਰਦੇ ਰਹੋ ਤਾਂ ਜਿਹੜੀ ਮਿਹਨਤ ਆ ਤੁਹਾਡੀ, ਉਹ ਫਲ ਤੁਹਾਨੂੰ ਜ਼ਰੂਰ ਮਿਲਦਾ ਆ। ਇਹ ਨਹੀਂ ਹੈਗਾ ਵੀ ਤੁਸੀਂ ਮਿਹਨਤ ਕਰੋਗੇ ਤੇ ਤੁਹਾਨੂੰ ਕੋਈ ਫਲ ਨਹੀਂ ਮਿਲੂਗਾ, ਇੱਦਾਂ ਨਹੀਂ ਹੈਗਾ। ਸਰਦੀ ਦੀਆਂ ਸਬਜ਼ੀਆਂ ਤੁਸੀਂ ਜ਼ਰੂਰ ਲਗਾਓ, ਖਾਸ ਤੌਰ 'ਤੇ ਜਿਹੜੀਆਂ ਹੁਣ ਲੱਗਣੀਆਂ ਨਵੰਬਰ ਦੇ ਵਿੱਚ, ਉਹਨਾਂ 'ਤੇ ਕੋਈ ਸਮੱਸਿਆ ਨਹੀਂ ਆਉਣੀ। ਇੱਥੋਂ ਤੁਸੀਂ ਗਾਰਡਨਿੰਗ ਦੀ ਸਟਾਰਟਿੰਗ ਜਦੋਂ ਵੀ ਕਰਨੀ ਹੈ ਨਾ, ਸਰਦੀਆਂ ਤੋਂ ਕਰੋ। ਗਰਮੀਆਂ ਦੇ ਵਿੱਚ ਸਟਾਰਟ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ, ਕਿਉਂਕਿ ਗਰਮੀ 'ਚ ਬਹੁਤ ਬਿਮਾਰੀਆਂ ਆਉਂਦੀਆਂ, ਬਹੁਤ ਜ਼ਿਆਦਾ, ਲੋੜ ਤੋਂ ਜ਼ਿਆਦਾ। ਜਿੱਥੋਂ ਤੱਕ ਮੇਰਾ ਮਤਲਬ ਇੰਨੇ ਸਾਲਾਂ ਦਾ ਤਜਰਬਾ, ਮੈਂ ਤਾਂ ਇਹੀ ਕੱਢਿਆ ਵਾ ਵੀ ਗਰਮੀਆਂ 'ਚ ਨਵੀਂ ਸਟਾਰਟਿੰਗ ਆਪਾਂ ਨਹੀਂ ਕਰ ਸਕਦੇ।
ਤੇ ਹੁਣ ਤੁਸੀਂ ਲਾਓ ਗੋਭੀ ਲਾਓ, ਪੱਤਾ ਗੋਭੀ ਲਾਓ, ਬਰੋਕਲੀ ਲਾਓ, ਇਹਨਾਂ ਚੀਜ਼ਾਂ ਦੇ ਵਿੱਚ ਕੋਈ ਤੁਹਾਨੂੰ ਸਮੱਸਿਆ ਜਿਹੜੀ ਉਹ ਨਹੀਂ ਆਉਣੀ। ਤੁਸੀਂ ਦੇਖ ਸਕਦੇ ਹੋ ਇੰਨੀਆਂ ਮੈਂ ਸਬਜ਼ੀ ਤੋੜਦੀ ਆ, ਵੀ ਕੁਛ ਮਿਰਚਾਂ, ਕੁਛ ਭਿੰਡੀਆਂ ਤੇ ਫਲੀਆਂ ਨਹੀਂ ਮੈਂ ਅੱਜ ਤੋੜਨੀਆਂ, ਕਿਉਂਕਿ ਕੱਲ੍ਹ ਤੋੜ ਲਈਆਂ ਸੀ, ਮੈਂ ਵੀਡੀਓ ਨਹੀਂ ਬਣਾਈ, ਪਰ ਮੈਂ ਕੱਲ੍ਹ ਤੋੜ ਲਈਆਂ ਸੀਗੀਆਂ। ਆ ਬੂਟਾ ਨਾ ਵਿਚਾਰਾ ਥੱਲੇ ਨੂੰ ਡਿੱਗ ਗਿਆ ਭਾਰ ਦੇ ਨਾਲ। ਕਈ ਵਾਰੀ ਕੀ ਹੁੰਦਾ ਕਿ ਬੀਜ ਆਪਾਂ ਨਾ ਉੱਤੇ ਲਗਾ ਦਿੰਦੇ ਆ ਤੇ ਬਾਅਦ 'ਚ ਬੂਟੇ ਨੂੰ ਸਪੋਰਟ ਚਾਹੀਦੀ ਹੁੰਦੀ। ਹੁਣ ਮੈਂ ਇਹਨੂੰ ਨਾ ਕੋਈ ਸਟਿੱਕ ਵਗੈਰਾ ਲਗਾਉਂਗੀ ਤਾਂ ਕਿ ਇਹ ਆਸਾਨੀ ਦੇ ਨਾਲ ਰਵੇ ਸਿੱਧਾ ਤੇ ਇਹਦੀ ਟਾਹਣੀ ਆ ਜਿਹੜੀ ਇੱਧਰ ਨੂੰ ਨਾ ਪਲਟੇ। ਆਹ ਲਗਾਤੀਆਂ ਜੀ ਮੈਂ ਨਵੀਆਂ ਨਵੀਆਂ ਹੁਣ ਸਬਜ਼ੀਆਂ, ਫਲੀਆਂ, ਕੁਛ ਕਰੇਲੇ, ਕੁਛ ਖੀਰੇ, ਕੁਛ ਗੋਭੀ, ਕੁਛ ਬਰੋਕਲੀ। ਇੱਧਰ ਹਲਦੀ ਵੀ ਬਸ ਆਪਣੀ ਹੁਣ ਹੋ ਹੀ ਚੁੱਕੀ ਆ। ਤੇ ਅੱਜ ਆਪਾਂ ਵੀਡੀਓ ਬਣਾਉਣੀ ਸੀਗੀ ਮੇਨ ਖੇਤ ਦੀ, ਖੇਤ 'ਚ ਕੰਮ ਕਰਨਾ ਸੀ ਥੋੜ੍ਹਾ, ਤੇ ਮੈਂ ਕਿਹਾ ਚਲੋ ਸਵੇਰੇ ਸਵੇਰੇ ਅੱਜ ਤੁਹਾਡੇ ਨਾਲ ਜਿਹੜੀ ਵੀਡੀਓ ਦੀ ਇਹ ਸਟਾਰਟਿੰਗ ਇੱਥੋਂ ਕਰ ਦਿੰਦੇ, ਹਾਰਵੈਸਟਿੰਗ ਵੀਡੀਓ ਬਣਾ ਦਿੰਦੇ ਆ ਥੋੜ੍ਹੀ ਜਿਹੀ। ਕੰਮ ਤਾਂ ਅੱਜ ਕੋਈ ਖਾਸ ਹੈ ਨਹੀਂ ਸੀਗਾ ਕਰਨ ਵਾਲਾ, ਤੇ ਮਿੱਟੀ ਲਿਆਈ ਸੀ ਮੈਂ ਥੋੜ੍ਹੀ ਜਿਹੀ ਉੱਤੇ, ਤੇ ਉਹ ਮੈਂ ਆਹ ਬੈਂਗਣ ਵੀ ਥੋੜ੍ਹੇ ਜਿਹੇ ਤੋੜ ਹੀ ਲਈਏ। ਕੁਛ ਬਰੋਕਲੀ ਲਿਆਣ ਕੇ ਲਾਉਣੀ ਸੀਗੀ ਤੇ ਕੁਛ ਪੱਤਾ ਗੋਭੀ ਤੇ ਕੁਛ ਮੈਂ ਬੰਦ ਗੋਭੀ ਜਿਹੜੀ ਹੁੰਦੀ ਨਾ ਸਾਰੀ, ਮਤਲਬ ਤਿੰਨੇ ਤਿੰਨੇ ਚਾਰਾਂ ਤਰ੍ਹਾਂ ਦੀ ਉਹ ਲਾਉਣੀ ਸੀ। ਤੇ ਨਾਲ ਦੀ ਨਾਲ ਮੈਂ ਥੋੜ੍ਹੇ ਬੀਜ ਵਗੈਰਾ ਉਹ ਵੀ ਬੀਜਣੇ ਸੀਗੇ, ਉਹਦੀ ਵੀਡੀਓ ਆਪਾਂ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਤਾਂ ਬੈਂਗਣ ਪਿਓਰ ਔਰਗੈਨਿਕ ਆ, ਪਰ ਹੈਗੇ ਵਿੱਚੋਂ ਥੋੜ੍ਹੇ ਕਾਣੇ ਹੀ ਆ, ਤੇ ਕਿਉਂਕਿ ਇਹ ਪਿਓਰ ਔਰਗੈਨਿਕ ਬੈਂਗਣ ਬਹੁਤ ਮੁਸ਼ਕਲ ਆ। ਹੁਣ ਤੁਸੀਂ ਦੇਖ ਲਓ ਇਹਨਾਂ ਦੇ ਪੱਤਿਆਂ ਦਾ ਰੰਗ ਕਿੱਦਾਂ ਦਾ ਹੋਇਆ ਪਿਆ ਨਾ, ਮਤਲਬ ਇਹਨਾਂ ਨੂੰ ਜਾਂ ਤਾਂ ਤੇਲਾ ਲੱਗਾ ਪਿਆ ਆ ਜਾਂ ਪਾਊਡਰੀ ਮਿਲਡਿਊ ਲੱਗੀ ਹੋਈ ਆ, ਮਤਲਬ ਕੁਛ ਨਾ ਕੁਛ ਤਾਂ ਹੈ ਇਹਦੇ ਵਿੱਚ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਹੋਣਗੀਆਂ। ਜੇਕਰ ਵਧੀਆ ਲੱਗਦੀਆਂ ਤਾਂ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਵੀਡੀਓ ਦੇਖਣ ਨੂੰ, ਆਪਣਾ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।